ਸਿੱਖ ਕੌਮ ਐਸੀ ਕੌਮ ਆ ਜਿਹੜੀ ਮੁਸੀਬਤ ਕਿਤੇ ਵੀ ਹੋਵੇ ਹਰ ਥਾਂ ਪਹੁੰਚ ਜਾਂਦੀ ਆ। ਅਤੇ ਆਹ ਵੇਖੋ, ਆਹ ਵੀਰ ਪਾਣੀ ਦੇ ਹੜ੍ਹਾਂ ਦੇ ਪੀੜਤ ਲੋਕ ਜਿਹੜੇ ਆ, ਉਹਨਾਂ ਨੂੰ ਲੰਗਰਾਂ ਦੀ ਸੇਵਾ ਉਹਨਾਂ ਦੇ ਘਰਾਂ ਤੱਕ ਪਹੁੰਚਾਉਂਦੇ ਆ। ਅਤੇ ਜਿੰਨਾ ਵੀ ਜਿੱਥੇ ਵੀ ਮਰਜ਼ੀ ਮੁਸੀਬਤ ਆਈ ਹੋਵੇ, ਗੁਰੂ ਰਾਮਦਾਸ ਦੇ ਸੇਵਕ ਜਿਹੜੇ ਆ ਪਹੁੰਚ ਹੀ ਜਾਂਦੇ ਆ। ਅਤੇ ਸਿੱਖਾਂ ਲਈ ਹਰ ਇੱਕ ਬਰਾਬਰ ਆ। ਅਤੇ ਸਾਰੀ ਸਮੁੱਚੀ ਕੌਮ ਨੂੰ ਚਾਹੀਦਾ ਵਾ ਕਿ ਰਲ ਮਿਲ ਕੇ ਸਾਰਿਆਂ ਦੀ ਸੇਵਾ ਕਰੋ। ਬਾਕੀ ਦੁਨੀਆ 'ਤੇ ਸਿੱਖਾਂ ਨੂੰ ਕੋਈ ਜੋ ਮਰਜ਼ੀ ਕਵੇ, ਕੋਈ ਅੱਤਵਾਦੀ ਕਵੇ, ਜੋ ਮਰਜ਼ੀ ਕਵੇ, ਪਰ ਬਾਬੇ ਨਾਨਕ ਦੇ ਜਿਹੜੇ ਲੰਗਰਾਂ ਦੀ ਆ ਨਾ ਸੇਵਾ, ਉਹ ਚੱਲਦੀ ਰਹੀ ਆ ਅਤੇ ਚੱਲਦੀ ਰਹਿਣੀ ਆ। ਅਤੇ ਉਹਦੇ ਬਾਬੇ ਨਾਨਕ ਦੇ 20 ਰੁਪਈਏ ਨਹੀਂ ਖਤਮ ਹੋਣ ਦੇ। ਅਤੇ ਜਿੱਥੇ ਕੋਈ ਮੁਸੀਬਤ ਵਿੱਚ ਆ ਵੀਰ ਭਰਾ, ਉਹਦੀ ਹੈਲਪ ਕਰੋ ਅਤੇ ਉਹਨੂੰ ਲੰਗਰ ਪਾਣੀ ਪਹੁੰਚਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਸਾਧ ਸੰਗਤ ਜੀ।